ਤਾਂ ਦੇਖ ਲਓ ਪਿੰਡ ਦੇ ਵਿੱਚ ਜੁਆਇਨਿੰਗਾਂ ਹੋ ਰਹੀਆਂ ਨੇ ਕਿ ਪਾਸੇ ਕਿਸਾਨ ਵੀ ਪ੍ਰੋਟੈਸਟ ਕਰ ਰਹੇ ਨੇ ਦੇਖੋ 100% ਕਿਸੇ ਨਾਲ ਕੋਈ ਨਹੀਂ ਹੁੰਦਾ ਜਿੰਨੂੰ ਮжоਰਿਟੀ ਮਿਲ ਜਾਂਦੇ ਉਹ ਜਿੱਤਦੇ ਨੇ ਔਰ ਆਪਣੇ ਮਨ ਤੋਂ ਜਿਹੜਾ ਨਾਲ ਲੱਗੇ ਉਹ ਕੰਮ ਵੀ ਵਧੀਆ ਕਰਦੇ ਨੇ ਤਾਂ ਠੀਕ ਹੈ ਕਿਸਾਨਾਂ ਦਾ ਆਪਣਾ ਹੱਕ ਹੈ ਦੂਜਿਆਂ ਦਾ ਆਪਣਾ ਹੱਕ ਹੈ ਪਾਰਟੀਆਂ ਕਈ ਨੇ ਤਾਂ ਹੱਲੇ ਤਾਂ ਰਣਨੀਤੀ ਦੇ ਵਿੱਚ ਕਈ ਕੁਝ ਹੋਊਗਾ ਅੰਤ ਦੇ ਵਿੱਚ ਲੋਕ ਫਤਵਾ ਦੇਣਗੇ ਚੋਣ ਕਮਿਸ਼ਨ ਨੂੰ ਜਿਹੜੇ ਹੈ ਜਕਰ ਸਾਹਮਣੇ ਚਿੱਠੀ ਭੇਜੀ ਆ ਵੀ ਕਿਸਾਨ ਰੋਕ ਵੀ ਸਕਦੇ ਨੇ ਵੋਟਰਾਂ ਨੂੰ ਕਿਸ ਤਰ੍ਹਾਂ ਦੇ ਤੁਹਾਨੂੰ ਲੱਗਦਾ ਕੱਚਾ ਹੈਗਾ ਨਹੀਂ ਦੇਖੋ ਇਹਨਾਂ ਨੇ ਕਿਹਾ ਵੀ ਹੈ ਹੁਣ ਵੀ ਕਰ ਰਹੇ ਨੇ ਅੱਗੇ ਨੂੰ ਕਰਨਗੇ ਵੀ ਤਾਂ ਸਭ ਦਾ ਹੱਕ ਹੈ ਵੋਟ ਪਾਏ ਸਾਡਾ ਹੱਕ ਹੈ ਕਿ ਸਾਡੇ ਬੂਥ ਲੱਗਣ ਸਾਡੇ ਬੰਦੇ ਜਾ ਕੇ ਵੋਟ ਪਾਣ ਇਹ ਜ਼ਮਾਨਦਾਰੂ ਹੱਕ ਹੈ ਸਾਰਿਆਂ ਦਾ ਇਹ ਸਾਡਾ ਲੋਕਤੰਤਰ ਹੱਕ ਹੈ ਤਾਂ ਇਹਨੂੰ ਇਹਦੀ ਹਿਫਾਜ਼ਤ ਕਰਨੀ ਇਲੈਕਸ਼ਨ ਕਮਿਸ਼ਨ ਦੀ ਡਿਊਟੀ ਹੈ ਔਰ ਮੈਰੀ ਚੈੱਕ ਕਰਨਗੇ ਸੋ ਇਸ ਕਰਕੇ ਜਿਹੜੀ ਸਾਨੂੰ ਸ਼ੰਕਾ ਹੈ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਸਾਡੀ ਪਾਰਟੀ ਨੇ ਦੱਸਿਆ ਹੈ ਮੁੱਖ ਮੰਤਰੀ ਕਹਰੇ ਨੇ ਵੀ 1000 ਰੁਪਏ ਇਲੈਕਸ਼ਨ ਤੋਂ ਬਾਅਦ ਫਿਰ ਸ਼ੁਰੂ ਹੋਗਾ ਮਹਿਲਾਵਾਂ ਨੂੰ ਨੁਕਸਾਨ ਦਿੱਤਾ ਇੱਕ ਵੀ ਕਹਿਿਆ ਤਾਂ ਜਨਪ੍ਰੀਜ਼ ਕੋਰਡ ਦੀ ਵੀ ਸਟੇਟਮੈਂਟ ਸੀ ਕਿਵੇਂ ਦੇਖੋ ਦੇਖੋ ਮੈਨੂੰ ਤਾਂ ਕੋਈ ਭਰੋਸਾ ਨਹੀਂ ਪਹਿਲੇ 26 26000 ਦੇ ਦੇ ਉਸਦੇ ਬਾਅਦ ਫਿਰ 1000 ਦੀ ਗੱਲ ਕਰਨ ਤੁਸੀਂ ਔਰੋਨਾ ਦੇ ਜਿਹੜੇ ਭਾਈਵਾਲ ਨੇ ਉਹ ਕਹਿੰਦੇ ਸੀ ਲੱਖ ਦੇਵਾਂਗੇ ਸੋ ਦੇਖ ਲੈਣ ਮੈਂ ਤਾਂ ਕਹਿੰਦੀ ਮੈਲਾ ਨੂੰ ਜਿੰਨਾ ਮਰਜ਼ੀ ਮਿਲ ਲੈ ਵਧੀਆ ਹੈ ਉਹਦਾ ਸਭ ਨੂੰ ਪਤਾ ਹੈ 750 ਕਰੋੜ ਆਫੀਸ਼ਲੀ ਬਜਟ ਕੇ ਪਾਸ ਕੀਤਾ ਹੋਇਆ ਜਿਹੜੇ ਨਾ ਚੰਨੀ ਜੀ ਕਹਿ ਰਹੇ ਨੇ ਵੀ ਜਦੋਂ ਤਾਂ ਮੋਦੀ ਆਏ ਨੇ ਵੀ ਪੰਜਾਬ 'ਚ ਜਿਹੜਾ ਗਾਹ ਪਾਤਾ ਮੋਦੀ ਨੇ ਇਹ ਫਲੋਅ ਉੱਪਰ ਹੀ ਨਾ ਕੋਈ ਰੋਡ ਮੈਪ ਨਹੀਂ ਸੀ ਨਾ ਕੁਝ ਐਲਾਨ ਕਰਕੇ ਗਏ ਨੇ ਇਸ ਮੈਂ ਇੱਥੇ ਰੱਖਉਂਦੀ ਹਾਂ ਦੇਖੋ ਮੋਦੀ ਜੀ ਦਾ ਰੋਡ ਮੈਪ ਸਭ ਨੂੰ ਪਤਾ ਹੈ ਸਾਰੇ ਦੇਸ਼ 'ਚ ਰੋਡ ਮੈਪ ਹੈ ਰੋਡ ਰੋਡ ਹੀ ਰੋਡ ਨੇ ਪਹਿਲੇ ਉੱਥੇ ਹੀ ਦੇਖ ਲਓ ਸਾਰੀਆਂ ਸਕੀਮਾਂ ਉਹ ਰੋਡ ਮੈਪ ਹੈ ਕਿ ਕੀ ਹੈ ਇਹੀ ਰੋਡ ਮੈਪ ਹੈ ਔਰ ਮੋਦੀ ਜੀ ਆਪਣਾ ਰਿਸ਼ਤਾ ਬਣਾ ਰਹੇ ਨੇ ਔਰ ਚਲੋ ਵਿਰੋਧੀ ਪਾਰਟੀਆਂ ਨੇ ਕਹਿਣਾ ਜੋ ਕਹਿਣਾ ਲੋਕਾਂ ਨੇ ਵੋਟਾਂ ਪਾਣੀਆਂ ਨਹੀਂ ਲਗਾ ਨਹੀਂ ਕਰਕੇ ਗਏ ਕੁਛ ਨਾ ਕੁਛ ਦਾ ਐਲਾਨ ਕਰਕੇ ਜਾਣਾ ਨਾਲਾ ਸਨ ਨਾਲ ਕੋਈ ਐਲਾਨ ਵਿਰੋਧੀ ਪਾਰਟੀ ਕਹਿੰਦੇ ਮੋਦੀ ਜੀ ਨਹੀਂ ਕਰਦੇਗੇ ਕਹਿੰਦੇ ਕੋਈ ਐਲਾਨ ਜਦ ਜਦ ਨਹੀਂ ਕਿਉਂ ਕਰਨ ਜਦ ਨਮੀ ਗਵਰਨਮੈਂਟ ਬਣੂਗੀ ਨਵੀਂ ਗਵਰਨਮੈਂਟ ਦੇ ਇਹ ਜ਼ਿੰਮੇਵਾਰੀ ਹੋਊਗੀ ਤੇ ਐਲਾਨ ਕਰਾਵਾਂਗੇ ਅਮਰਿੰਦਰ ਸਿੰਘ ਰਾਜਪੁਰਿਮ ਨੇ ਕੈਪਟਨ ਤੇ ਟਿੱਕਾ ਹਮਲਾ ਬੋਲਿਆ ਕਿ ਆਪਣੀ ਮਹਿਲਾ ਦੇ ਵਿੱਚੋਂ ਬਾਹਰ ਨਹੀਂ ਨਿਕਲੇ ਪੰਜਾਬ ਦਾ ਕੁਝ ਵੀ ਨਹੀਂ ਸੁਭਾਰਿਆ ਇਸ ਟਿੱਕੇ ਦੇ ਪ੍ਰਤੀ ਕੇਲੂ ਕਿਵੇਂ ਬਚਾਦੇ ਸਾਰੇ ਪੰਜਾਬ ਨੇ ਦੋ ਬਾਰੀ ਮੁੱਖ ਮੰਤਰੀ ਬਣਾਇਆ ਕਾਂਗਰਸ ਦੀ ਸਰਕਾਰ ਉਹਨਾਂ ਕਰਕੇ ਆਈ ਜੇ ਕੁਝ ਕੀਤਾ ਨਹੀਂ ਹੁੰਦਾ ਤਾਂ ਇਹ ਆਪ ਵੀ ਰਾਜਾ ਬੜਿੰਗ ਅੱਜ ਨਾ ਕਿਸੇ ਐਮਐਲਏ ਬੰਦਾ ਨਾ ਕੋਚ ਮੰਦਾ ਪਰ ਰਾਹੁਲ ਗਾਂਧੀ ਜੀ ਆ ਰਹੇ ਨੇ ਪੰਜਾਬ ਚ ਜੀ ਤੇ ਕਿਸ ਤਰ੍ਹਾਂ ਦੇਖਦੇ ਹੋ ਕਿੰਨਾ ਲੱਗਦਾ ਕਿ ਨੱਕ ਪਰਭਾਅ ਪਈਗਾ ਉਹ ਤਾਂ ਉਹਦੇ ਬਾਅਦ ਹੀ ਪਤਾ ਚੱਲੂ ਜਦ ਵੋਟਾਂ ਪੈਣਗੀਆਂ ਦੇਖੋ ਜਿਹੜੇ ਬੀਜੇਪੀ ਪਾਰਟੀ ਦਾ ਕੋਈ ਵੀ ਕੰਨਿਡ ਕੈਂਡੀਡੇਟ ਪੰਜਾਬ ਚ ਜਾਂਦਾ ਹਰ ਇੱਕ ਜਗ੍ਹਾ ਤੇ ਵੱਡੇ ਪੱਦਰ ਦੇ ਵਿਰੋਧ ਹੋ ਰਿਹਾ ਅਜ ਮਹਾਰਾਣੀ ਪਿੰਡ ਕੋਟਕਲਾ ਦੇ ਵਿੱਚ ਆ ਰਹੀ ਆ ਕਿਸਾਨ ਵੱਡੇ ਪੱਦਰ ਤੇ ਇਕੱਠੇ ਹੋਏ ਹੋਏ ਨੇ ਕਿਉਂਕਿ ਕਿਸਾਨ ਆਪਦੇ ਹੱਕ ਮੰਗਣ ਲਈ ਵਿਰੋਧ ਕਰਨਗੇ ਅਸੀਂ ਮਹਾਰਾਣੀ ਨੂੰ ਬਹੁਤ ਤਰ੍ਹਾਂ ਦੇ ਸਵਾਲ ਪੁੱਛਣਾ ਚਾਹੁੰਦੇ ਆ ਪਰ ਮਹਾਰਾਣੀ ਜੇ ਨਿਕਲ ਜਾਂਦੀ ਆ ਉਹ ਖੜ ਕੇ ਸਾਡੇ ਨਾਲ ਗੱਲ ਕਰੇ ਅਸੀਂ ਉਹਨੂੰ ਕੋਈ ਘੇਰਨ ਦੇ ਮੂਡ 'ਚ ਨਹੀਂ ਹੈਗੇ ਅਸੀਂ ਉਹਦੇ ਕੋਲ ਕੋਈ ਨੁਕਸਾਨ ਪਹੁੰਚਾਉਣ ਦੇ ਮੂਡ 'ਚ ਨਹੀਂ ਹੈਗੇ ਤੇ ਚੋੜਿਆ ਹੰਸ ਰਾਜ ਤੁਸੀਂ ਪਟਿਆਲਾ ਵੀ ਤੁਸੀਂ ਤੇਰੇ ਕਿਉਂਕਿ ਹੰਸ ਰਾਜ ਦਾ ਅਸੀਂ ਵਿਰੋਧ ਨਹੀਂ ਕਰਦੇ ਉਹ ਵੀ ਅਸੀਂ ਭਾਜਪਾ ਪਾਰਟੀ ਦਾ ਵਿਰੋਧ ਕਰਦੇ ਆ ਪਰ ਹੰਸ ਰਾਜ ਨੇ ਚੇਤਾਵਨੀ ਦਿੱਤੀ ਆ ਕਿਸਾਨਾਂ ਨੂੰ ਕਹਿੰਦਾ ਵੀ ਨਾਮ ਦਰਜ ਕਰ ਲੋ ਉਹ ਇੱਕ ਪਾਸੇ ਦੇ ਵਿੱਚ ਬੋਲਦਾ ਕਹਿੰਦਾ ਇੱਕ ਤਰੀਕ ਤੱਕ ਤਾਂ ਤੁਸੀਂ ਚੁੱਪ ਰਹੋ ਦੋ ਤਰੀਕ ਨੂੰ ਕਹਿੰਦਾ ਮੈਂ ਦੇਖ ਲਊ गिरके ਰਿਆ ਸੀ ਨੇ ਪਸਿਆਣੇ ਪੁਲ ਤੇ ਉਹਨੂੰ ਕਿਹਾ ਵੀ ਦੋ ਤਰੀਕਾ ਹੈ ਤੇਰਾ ਕੀ ਬਣੂ ਹੋਣਾ ਵਾਰ ਜਿਵੇਂ ਗੱਡੀ ਦਾ ਸ਼ੀਸ਼ਾ ਕਹ ਰਿਹਾ ਤੇ ਤੋੜਿਆ ਕੀ ਲੱਗ ਬਿਲਕੁਲ ਨਹੀਂ ਕਿਸੇ ਕਿਸਾਨ ਨੇ ਗੱਡੀ ਦਾ ਸ਼ੀਸ਼ਾ ਨਹੀਂ ਤੋੜਿਆ ਯਾਰ ਜਿਵੇਂ ਜਾਖੜ ਨੇ ਚਿੱਠੀ ਲਿਖਿਆ ਚੋਣ ਕਮਿਸ਼ਨ ਨੂੰ ਉਹ ਕਹਿੰਦੇ ਨੇ ਸਾਨੂੰ ਡਰ ਆ ਜਿਹੜੇ ਵੋਟਰ ਨੇ ਕਿਸਾਨ ਰੋਕਣਗੇ ਵੀ ਲੱਗਦਾ ਵੋਟ ਨਹੀਂ ਪਾਉਣ ਦਿੰਦੇ ਬਿਲਕੁਲ ਨਹੀਂ ਉਹਨਾਂ ਦੀ ਮਰਜ਼ੀ ਆ ਪਾਉਣ ਨਾ ਕੋਈ ਕਿਸਾਨ ਕਿਸੇ ਨੂੰ ਵੋਟ ਤੋਂ ਕਦੇ ਨਹੀਂ ਰੋਕੂਗਾ ਜੇ ਤੂੰ ਮਰਜ਼ੀ ਵੋਟ ਪਾਉਣ ਕੋਈ ਕਿਸਾਨ ਬਰੋਧ ਨਹੀਂ ਕਰੂਗਾ ਜਾ ਕੇ ਪੋਲਿੰਗਾਂ ਤੇ ਲੋਕ ਆਪਣੀ ਮਰਜ਼ੀ ਨਾਲ ਵੋਟਾਂ ਪਾਉਣਗੇ